ਇੱਥੇ ਰਾਮ ਦਾ ਅਰਥ ਸਮਝ ਲੈਣਾ। ਰਾਮ ਦਾ ਅਰਥ ਆ ਰਮਿਆ ਹੋਇਆ ਪਰਮਾਤਮਾ, ਜਿਹੜਾ ਜਰੇ ਜਰੇ ਚ, ਕਣ ਕਣ ਚ ਵਸਿਆ ਹੋਇਆ। ਰਾਮ ਸ਼ਬਦ ਬਾਣੀ ਚ ਦਸ਼ਰਥ ਦੇ ਪੁੱਤਰ ਰਾਮ ਲਈ ਵੀ ਆਇਆ, ਮੈਂ ਇਹ ਤੋਂ ਮੁਨਕਰ ਨਹੀਂ ਹਾਂ, ਪਰ ਜਦੋਂ ਉੱਥੇ ਲਈ ਆਇਆ, ਉੱਥੇ ਰੋਵੇ ਰਾਮ ਨਿਕਾਲਾ ਭਇਆ ਆਇਆ। ਆਹ ਫਰਕ ਦੱਸਣਾ ਬਹੁਤ ਜ਼ਰੂਰੀ ਹੈ। ਜਦੋਂ ਰੱਬ ਲਈ ਆਇਆ, ਉਦੋਂ ਆਇਆ ਕਿ ਸਾਧੋ ਰਚਨਾ ਰਾਮ ਬਣਾਈ। ਅਸੀਂ ਉਸ ਰਾਮ ਦੇ ਪੁਜਾਰੀ ਹਾਂ ਜਿਹਨੇ ਸਾਰੀ ਕਾਇਨਾਤ ਨੂੰ ਸਿਰਜਿਆ, ਜਿਹੜਾ ਜੰਮਣ ਮਰਨ ਤੋਂ ਰਹਿਤ ਹੈ। ਆਪ ਲਿਖਾ, ਅਸੀਂ ਸਤਿਕਾਰ ਕਰਦੇ ਹਾਂ, ਰਿਸਪੈਕਟ ਕਰਦੇ ਹਾਂ ਹਰ ਇੱਕ ਦੀ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਪਰ ਸਿੱਖ ਉਸ ਰਾਮ ਦਾ। ਕਬੀਰ ਰਾਮ ਕਹਿਣ ਮੈਂ ਭੇਦ ਹੈ। ਹੇ ਕਬੀਰ, ਰਾਮ ਕਹਿਣ 'ਚ ਇੱਕ ਫਰਕ ਹੈ। ਤਾ ਮੈਂ ਏਕ vichar, ਸੋਈ ਰਾਮ ਸਭੈ ਕਹੈ, ਸੋਈ ਕੌਤਕਹਾਰ। ਜਦੋਂ ਸਾਡਾ ਕੋਈ ਹਿੰਦੂ ਵੀਰ ਰਾਮ ਕਹਿੰਦਾ, ਉਹਦੇ ਦਿਮਾਗ 'ਚ ਦਸ਼ਰਥ ਦੇ ਪੁੱਤਰ ਰਾਮ ਭਗਵਾਨ ਦੀ ਪਿਕਚਰ ਬੈਠੀ ਹੈ, ਪਰ ਜਦੋਂ ਸਿੱਖ ਰਾਮ ਕਹਿੰਦਾ, ਉਹਦੇ ਅੰਦਰ ਜਿਹੜੀ ਪਿਕਚਰ ਬੈਠੀ ਹੈ, ਉਹ ਹੈ ਜਲ ਥਲ ਮਹੀਅਲ ਪੂਰਿਆ ਰਮਿਆ ਵਿੱਚ ਵਣਾ। ਰਮਈਆ ਕੇ ਗੁਣ ਚੇਤ ਪ੍ਰਾਨੀ। ਪਰ ਸਾਡੇ ਕਈ ਲੀਡਰ ਸਟੇਟਮੈਂਟਾਂ ਜਾ ਕੇ ਵਿਚਾਰੇ ਦੇ ਆਉਂਦੇ ਆ, ਉਹਨਾਂ ਦੀਆਂ ਵੀ ਮਜਬੂਰੀਆਂ ਨੇ, ਚਲੋ। ਪਰ ਆਪਾਂ ਸਿੱਖ ਹੋਣ ਦੇ ਨਾਤੇ ਇਸ ਭਿੰਨਤਾ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਿੱਖ ਉਸ ਰਾਮ ਦਾ ਪੁਜਾਰੀ ਹੈ ਜਿਹੜਾ ਸਾਧੋ ਰਚਨਾ ਰਾਮ ਬਣਾਈ, ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੈ ਮਨ ਮਾਹਿ। ਉਹ ਰਮਿਆ ਹੋਇਆ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ। ਇੱਥੇ ਹੁਣ ਕਿਹਾ, ਰਾਮ ਨਾਮ ਜੋ ਜਨ ਜਪੈ, ਰਾਮ ਦਾ ਨਾਮ ਜਿਹੜੇ ਜਨ ਜਪਦੇ ਨੇ, ਪਰਮੇਸ਼ਰ ਦੇ ਨਾਮ ਨਾਲ ਜਿਹੜੇ ਜੁੜਦੇ ਨੇ, ਅਨ ਦਿਨ, ਦਿਨ ਰਾਤ, ਸਦ ਜਾਗੈ, ਉਹ ਸਦਾ ਜਾਗਦੇ ਆ। ਜਾਗਣ ਦਾ ਅਰਥ ਕੀ ਹੈ? ਸੁਚੇਤ ਰਹਿੰਦੇ ਆ। ਤੰਤ, ਤੰਤ ਦਾ ਅਰਥ ਕੀ ਜੀ? ਤੰਤਰ। ਤੰਤਰ ਮੀਨ ਧਾਗਾ। ਧਾਗੇ ਬੰਨ੍ਹਦੇ ਕਈ, ਤੁਸੀਂ ਵੇਖਿਆ ਹੋਵੇਗਾ, ਡੌਲਿਆਂ ਨਾਲ ਬੱਧੇ ਹੁੰਦੇ ਆ, ਗਿੱਟਿਆਂ ਨਾਲ ਬੱਧੇ ਹੁੰਦੇ ਆ, ਬਾਹਾਂ ਨਾਲ ਬੱਧੇ ਹੁੰਦੇ ਕਈਆਂ ਨੇ। ਤੰਤ, ਮੰਤ, ਮੰਤ ਮੀਨ ਮੰਤਰ। ਨਾ ਉਹਦਾ ਕੋਈ ਧਾਗਾ ਵਿਗਾੜ ਸਕਦਾ, ਨਾ ਉਹਦਾ ਕੋਈ ਮੰਤਰ ਵਿਗਾੜ ਸਕਦਾ। ਚਾਖ ਕਹਿੰਦੇ ਨਜ਼ਰ ਲੱਗਣੀ। ਤੰਤ ਮੰਤ ਨ ਜੋਹੀ, ਤਿਤ ਚਾਖ ਨਾ ਲਾਗੈ। ਉਹਨੂੰ ਕਿਸੇ ਦੀ ਨਜ਼ਰ ਨਹੀਂ ਲੱਗ ਸਕਦੀ। ਤੇ ਅੱਜ ਮਾਰਿਓ, ਅਸੀਂ ਕਿੰਨਾ ਕੁਝ ਰੱਖਿਆ, ਨਿੰਬੂ ਮਿਰਚਾਂ ਵੀ ਸਿੱਖਾਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਟੰਗੇ ਹੁੰਦੇ ਕਈਆਂ ਨੇ। ਕਿਉਂ ਜੀ? ਕਈਆਂ ਨੇ ਆਪਣੀਆਂ ਟਰੈਕਟਰਾਂ ਦੇ ਥੱਲੇ ਕਾਲੀਆਂ ਪਰਾਂਦੀਆਂ ਟੰਗੀਆਂ ਹੁੰਦੀਆਂ ਨੇ। ਕਈ ਆਪਣਾ ਘਰ ਬਣਾਉਂਦੇ, ਅੱਗੇ ਨਜ਼ਰ ਵੱਟੂ ਟੰਗਦੇ ਵੀ ਸਾਡੇ ਘਰ ਨੂੰ ਕੋਈ ਨਜ਼ਰ ਨਾ ਲਾ ਦੇਵੇ। ਕਈ ਬੀਬੀਆਂ ਆਪੇ ਆਪਣਾ ਨਿਆਣਾ ਤਿਆਰ ਕਰਕੇ ਕਹਿਣਗੇ, "ਹਾਏ, ਕਿੰਨਾ ਸੋਹਣਾ ਲੱਗਦਾ।" ਇੱਕ ਦਿਨ ਮੈਂ, ਇਹ ਬਾਹਰ ਦੀ ਗੱਲ ਹੈ, ਵਿਦੇਸ਼ ਦੀ, ਤੇ ਉਹ ਭੈਣ ਕਹਵੇ, "ਹੁਣ ਮੈਂ ਨਾ ਆਪਣੇ ਬੱਚੇ ਨੂੰ ਗੁਰਦੁਆਰੇ ਲੈ ਕੇ ਨਹੀਂ ਜਾਂਦੀ।" ਮੈਂ ਕਿਹਾ, "ਭੈਣੇ, ਕਿਉਂ?" ਕਹਿੰਦੀ, "ਐਤਵਾਰ ਦਾ ਦਿਨ ਸੀ, ਆਪਣੇ ਮੈਂ ਬੇਟੇ ਨੂੰ ਗੁਰਦੁਆਰੇ ਲੈ ਕੇ ਗਈ, ਉਹ ਘਰ ਆਣ ਕੇ ਰੋਣੋਂ ਨਾ ਚੁੱਪ ਕਰੇ। ਸੱਸ ਮੇਰੀ ਕਹਿੰਦੀ, ਇਹਨੂੰ ਕਿਸੇ ਨੇ ਨਜ਼ਰ ਲਾਤੀ, ਘਰ ਆਣ ਕੇ ਉਹ ਚੁੱਪ ਹੀ ਨਾ ਕਰੇ, ਸੁੱਤਾ ਹੀ ਨਾ ਰਾਤ ਬੱਚਾ ਸਾਡਾ।" ਮੈਂ ਕਿਹਾ, "ਹੁਣ ਕਾਰਨ ਲੱਭਾ ਤੁਸੀਂ, ਬੱਚਾ ਕਿਉਂ ਨਹੀਂ ਸੀ ਮਤਲਬ ਘਰ ਆਣ ਕੇ ਸੌਂਦਾ?" ਉਹ ਨਜ਼ਰ ਨਹੀਂ ਸੀ ਲੱਗੀ। ਵਾਸਤਵ 'ਚ ਬੱਚੇ ਦੀਆਂ ਹੱਡੀਆਂ ਕੂਲੀਆਂ ਹੁੰਦੀਆਂ, ਸੋਹਣੇ ਬੱਚੇ ਨੂੰ ਸਾਰੇ ਚੁੱਕਦੇ ਆ। ਉੱਥੇ ਗੁਰਦੁਆਰੇ ਜਿਹੜਾ ਕਵੇ ਉਹ ਬੱਚੇ ਨੂੰ ਚੁੱਕੇ। ਉਹ ਆਂਹਦੀ ਉਹਨਾਂ ਸਾਰਿਆਂ ਪਿਆਰ ਬੜਾ ਕੀਤਾ ਸੰਗਤ 'ਚ, ਉਹ ਬੱਚਾ ਥੱਕ ਗਿਆ। ਹੁਣ ਆਪਾਂ ਥੱਕੇ ਹੋਵਾਂਗੇ ਤੇ ਕਵਾਂਗੇ, "ਭਾਈ ਕੋਈ ਲੱਤ ਨੱਪ ਦੇ, ਕੋਈ ਬਾਂਹ ਨੱਪ ਦੇ।" ਬੱਚਾ ਤੇ ਵਿਚਾਰਾ ਰੋ ਕੇ ਦੱਸ ਸਕਦਾ ਨਾ ਕਿ ਮੈਨੂੰ ਨੀਂਦ। ਤੇ ਸਾਡੇ ਲੋਕ ਇਹ ਚੀਜ਼ ਸਮਝਦੇ ਨਹੀਂ ਕਿ ਬੱਚਾ ਥੱਕ ਗਿਆ, ਪਤਾ ਕਹਿਣਗੇ, ਇਹਨੂੰ ਕਿਸੇ ਨੇ ਨਜ਼ਰ ਲਾਤੀ। ਤੇ ਲਓ ਜੀ, ਉਹ ਤੋਂ ਬਾਅਦ ਸੱਸ ਨੇ ਕਹਿਤਾ, ਹੁਣ ਤੂੰ ਇਹਨੂੰ ਗੁਰਦੁਆਰੇ ਲੈ ਕੇ ਨਾ ਜਾਇਆ ਕਰ, ਇਹਨੂੰ ਨਜ਼ਰ ਲੱਗ ਜਾਣੀ ਆ। ਮਤਲਬ ਇੱਦਾਂ ਦੇ ਸਾਡੇ ਦਿਮਾਗ ਵਿੱਚ ਗੱਲਾਂ ਬਹਿ ਜਾਂਦੀਆਂ ਤੇ ਅਸੀਂ ਵਹਿਮਾਂ ਦੇ ਸ਼ਿਕਾਰ ਹੋ ਜਾਂਦੇ ਹਾਂ। ਇਹਨਾਂ ਚੋਂ ਗੱਲਾਂ ਚੋਂ ਬਾਹਰ ਨਿਕਲਣਾ, ਉਹਦਾ ਤੇ ਬੜੇ ਤਰੀਕੇ ਨੇ। ਬੱਚਿਆਂ ਨੂੰ ਤੁਸੀਂ ਉਹਦੀ ਮਾਲਸ਼ ਕਰ ਸਕਦੇ ਆ, ਬੱਚੇ ਨੂੰ ਤੁਸੀਂ ਪਿਆਰ ਦੇ ਨਾਲ, ਬੜਾ ਕੁਝ ਹੋ ਸਕਦਾ, ਪਰ ਸਾਡੇ ਦਿਮਾਗ 'ਚ ਕਈ ਤਰ੍ਹਾਂ ਦੇ ਖਿਆਲਾਤ ਬੈਠ ਜਾਂਦੇ ਨੇ ਜਿਨ੍ਹਾਂ ਨੂੰ ਸਾਡੇ ਅੰਦਰੋਂ ਕੱਢਣ ਦੀ ਜ਼ਰੂਰਤ ਹੈ। ਤੋ ਖੈਰ, ਜਿਹੜੀ ਮੈਂ ਗੱਲ ਕਰ ਰਿਹਾ ਸੀ, ਜਦੋਂ ਸਿੱਖ ਗੁਰਮਤਿ ਨਾਲ ਜੁੜਦਾ, ਇਹਨਾਂ ਵਹਿਮਾਂ ਭਰਮਾਂ ਪਖੰਡਾਂ ਚੋਂ ਬਾਹਰ ਨਿਕਲਦਾ। ਤੋ ਗੱਲ ਸੀ, ਸਾਡੇ ਗੁਰੂ ਪਾਤਸ਼ਾਹ ਜੀ ਨੇ ਜਿਹੜੀ ਜੰਗ ਲੜੀ ਆ, ਉਹ ਮਨੁੱਖਤਾ ਵਾਸਤੇ ਲੜੀ ਆ, ਇਥੋਂ ਦੇ ਦੱਬੇ ਕੁਚਲੇ ਲਤਾੜੇ ਹੋਏ ਲੋਕਾਂ ਲਈ। ਉਹਨਾਂ ਵਿੱਚ ਔਰਤ, ਉਹਨਾਂ ਵਿੱਚ ਉਹ ਮਜ਼ਹਬ ਦੇ ਲੋਕ ਜਿਨ੍ਹਾਂ ਨੂੰ ਉਹ ਅੱਜ ਵੀ ਇਸ ਭਾਰਤ ਦੇਸ਼ ਵਿੱਚ ਇੱਦਾਂ ਦੇ ਧਾਰਮਿਕ ਸਥਾਨ ਆ ਜਿੱਥੇ ਜਾਤ ਵੇਖ ਕੇ, ਬਰਾਦਰੀ ਵੇਖ ਕੇ ਉਹਨੂੰ ਅੰਦਰ ਪ੍ਰਵੇਸ਼ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਹੈਗੇ ਆ ਨਾ ਜੀ, ਭਾਰਤ ਦੇਸ਼ ਵਿੱਚ ਇੱਦਾਂ ਦੇ ਧਾਰਮਿਕ ਸਥਾਨ ਵੀ ਹੈਗੇ। ਉਹਨੂੰ ਪੁੱਛਿਆ, ਅੱਛਾ, ਆਰਮੀ ਦਾ ਨੌਜਵਾਨ ਬਾਰਡਰ ਤੇ ਦੇਸ਼ ਦੀ ਰੱਖਿਆ ਕਰ ਰਿਹਾ ਹੈ, ਪਰ ਜਦੋਂ ਉਹ ਵੀ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦਾ, ਉਹਨੂੰ ਇਸ ਕਰਕੇ ਮਨ੍ਹਾ ਕਰਤਾ ਜਾਂਦਾ ਕਿ ਤੇਰੀ ਜਾਤ ਉੱਚੀ ਨਹੀਂ ਹੈ। ਉਹਨੂੰ ਜਿਹੜਾ ਤਿਲਕ ਲਾਉਣਾ ਜਾਂ ਜਿਹੜੀ ਉਹਦੀ ਪੂਜਾ ਕਰਨੀ, ਉਹਨੂੰ ਧਾਰਮਿਕ ਸਥਾਨ ਤੋਂ ਬਾਹਰ ਰੱਖ ਕੇ। ਇਹ ਭਾਰਤ ਦੇਸ਼ ਹੈ, ਇਹ ਤਾਂ ਗੁਰੂ ਨਾਨਕ ਸਾਹਿਬ ਦਾ ਘਰ ਸੀ ਜਿੱਥੇ ਪੰਗਤ ਵਿੱਚ ਆਪਾਂ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਦੇ ਹਾਂ, ਸੰਗਤ ਇਕੱਠੇ ਕਰਦੇ ਹਾਂ। ਇਹ ਗੁਰੂ ਸਾਹਿਬ ਨੇ ਬਰਾਬਰਤਾ ਦਿੱਤੀ ਕਿ ਭਾਈ ਕੋਈ ਫਰਕ ਨਹੀਂ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਗੁਰੂ ਨਾਨਕ ਸਾਹਿਬ ਜੀ ਨੇ ਦੱਬੇ ਕੁਚਲੇ ਮਜਲੂਮ ਆਮ ਲੋਕਾਂ ਦੇ ਹੱਕ ਵਿੱਚ, ਗੁਰੂ ਨਾਨਕ ਸਾਹਿਬ ਦੀ ਸਭ ਤੋਂ ਵੱਡੀ ਉੱਚ ਜਾਤੀਏ ਲੋਕਾਂ ਦੇ ਮੂੰਹ ਤੇ ਚਪੇੜ ਪਤਾ ਕਿਹੜੀ ਸੀ? ਆਪਣਾ ਸਾਥੀ ਭਾਈ ਮਰਦਾਨੇ ਨੂੰ ਚੁਣਨਾ। 10 ਸਾਲ ਵੱਡੇ ਸਨ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਤੋਂ। ਉਮਰ ਦੇ ਵਿੱਚ 10 ਸਾਲ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਤੋਂ ਵੱਡੇ ਸਨ। ਨਾਲ ਲੈ ਕੇ ਤੁਰੇ ਉਹਨੂੰ ਭਾਈ ਮਰਦਾਨਾ ਜੀ ਨੂੰ। 19 ਰਾਗਾਂ 'ਚ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਤੇ ਹਰ ਰਾਗ ਦੀ ਮੁਹਾਰਤ ਸੀ ਭਾਈ ਮਰਦਾਨਾ ਜੀ ਨੂੰ। ਸਾਰਾ ਦਿਨ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਦੇ ਨਾਲ ਰਹਿੰਦੇ ਹੋਣਗੇ। ਜਦੋਂ ਸ਼ਾਮਾਂ ਨੂੰ ਪ੍ਰਸ਼ਾਦਾ ਛਕਣ ਦਾ ਸਮਾਂ ਹੁੰਦਾ ਹੋਏਗਾ, ਇਹ ਕਹਿੰਦੇ ਹੋਣਗੇ, ਮਰਦਾਨਾ ਜੀ ਥੋੜ੍ਹਾ ਜਿਹਾ ਪਰਾਂ ਹੋ ਜਾਓ, ਤੁਹਾਡੇ ਲਾਗੇ ਬਹਿ ਕੇ ਮੈਂ ਪ੍ਰਸ਼ਾਦਾ ਨਹੀਂ ਛਕ ਸਕਦਾ। ਕਿੰਨਾ ਪਿਆਰ ਹੋਏਗਾ ਗੁਰੂ ਨਾਨਕ ਸਾਹਿਬ ਜੀ ਦਾ ਭਾਈ ਮਰਦਾਨਾ ਜੀ ਨਾਲ। ਇੱਥੋਂ ਸ਼ੁਰੂ ਹੋਈ ਸੀ ਜੰਗ। ਪੰਜਵੇਂ ਪਾਤਸ਼ਾਹ ਤੱਤੀਆਂ ਤਵੀਆਂ ਤੇ ਬੈਠ ਕੇ ਦੇਗਾਂ 'ਚ ਉਬਾਲੇ ਖਾ ਗਏ। ਬਾਬਰ ਨੂੰ ਜਾਬਰ ਕਿਹਾ ਗੁਰੂ ਨਾਨਕ ਸਾਹਿਬ ਦੇ ਘਰ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਦੀ ਧਰਤੀ ਤੇ ਸ਼ਹਾਦਤ ਦਾ ਜਾਮ ਪੀਂਦੇ ਨੇ। 9.5 ਸਾਲ ਦੀ ਏਜ ਸੀ ਗੋਬਿੰਦ ਰਾਏ ਜੀ ਜਦੋਂ ਗੁਰਤਾ ਗੱਦੀ ਤੇ ਬੈਠਦੇ ਨੇ। ਹਿੰਦੂ ਪਹਾੜੀ ਰਾਜਿਆਂ ਨਾਲ 13 ਜੰਗਾਂ, ਇੱਕ ਜੰਗ ਵਿੱਚ ਔਰੰਗਜ਼ੇਬ ਦੀ ਫੌਜ ਸ਼ਾਮਲ ਹੁੰਦੀ ਹੈ ਜਿਹੜੀ ਚਮਕੌਰ ਸਾਹਿਬ ਦੀ ਜੰਗ ਹੈ। ਸਿੱਖੋ, ਕਦੀ ਪੜ੍ਹ ਕੇ ਵੇਖੋ ਆਪਣੀ ਕੌਮ ਦਾ ਇਤਿਹਾਸ। ਅਸੀਂ ਤਾਂ ਅੱਜ sikhi ਵਿਚਾਰਧਾਰਾ ਤੋਂ ਕੋਹਾਂ ਦੂਰ ਜਾ ਕੇ ਬੈਠ ਕੇ ਘਰਾਂ 'ਚ ਬਾਣੀ ਦੀਆਂ ਪੋਥੀਆਂ ਚਾਹੀਦੀਆਂ ਸੀ, ਜਿਨ੍ਹਾਂ ਵਿੱਚ ਸਮਰੱਥਾ ਹੈ ਘਰਾਂ 'ਚ ਬਾਣੀ ਦੇ ਸਰੂਪ ਰੱਖੋ, ਸਹਿਜ ਪਾਠ ਕਰੋ। ਪੁਰਾਣੇ ਸਮੇਂ 'ਚ ਸਫਰੀ ਬੀੜਾਂ ਹੁੰਦੀਆਂ ਸੀ ਸਾਡੇ ਬਜ਼ੁਰਗਾਂ ਕੋਲ।
ਉਹ gurbani ਪੜ੍ਹਦੇ ਸੀ। ਬਾਣੀ ਤੁਹਾਡੇ ਮਨ ਨੂੰ ਮਜ਼ਬੂਤ ਕਰਦੀ ਹੈ, ਤੁਹਾਨੂੰ ਅੰਦਰੋਂ ਤਗੜਾ ਕਰਦੀ ਹੈ। ਅੱਜ ਅੰਦਰੋਂ ਅਸੀਂ ਕਮਜ਼ੋਰ ਕਿਉਂ ਆ? ਕਿਉਂਕਿ ਸਾਡੇ ਕੋਲ ਸਤਿਗੁਰ ਦੀ ਬਾਣੀ ਦੇ ਨੇਕ vichar ਨਹੀਂ ਹੈਗੇ। ਸਾਨੂੰ ਅੰਦਰੋਂ ਮਜ਼ਬੂਤ ਕਰਦੀ। ਅੱਜ ਵੀ ਹੈਗੇ ਨੇ ਬਹੁਤ। ਮੈਂ ਬੰਗਲਾ ਸਾਹਿਬ katha ਕਰਦਾ ਸੀ, ਲਖਨਊ ਤੋਂ ਇੱਕ ਹਿੰਦੂ ਭੈਣ ਦਾ ਫੋਨ ਆਇਆ, ਕਹਿੰਦੀ ਵੀਰ ਜੀ ਦੂਜੀ ਵਾਰ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਸ਼ੁਰੂ ਕਰ ਦਿੱਤਾ ਅਰਥਾਂ ਸਹਿਤ, ਦੂਜੀ ਵਾਰ, ਦੂਜੀ ਵਾਰ। ਕਹਿੰਦੀ ਪੜ੍ਹ ਕੇ ਸਮਝ ਆ ਗਈ ਆ ਕਿ ਗੁਰੂ ਪਾਤਸ਼ਾਹ ਜੀ ਦੀਆਂ ਜਿੰਨੀਆਂ ਵੀ ਵਿਚਾਰਧਾਰਾ ਮਨੁੱਖਤਾ ਦੇ ਭਲੇ ਵਾਸਤੇ ਆ। ਤੇ ਅੱਜ ਸਿੱਖ ਕੋਈ ਕਿਸੇ ਮਠੀ ਤੇ ਦੀਵਾ ਜਗਾਉਣ ਜਾ ਰਿਹਾ ਵੀਰਵਾਰ, ਕੋਈ ਕਿਸੇ ਦੇਹਧਾਰੀ ਬਾਬੇ ਦੇ ਪੈਰਾਂ 'ਚ ਬੈਠਾ। ਘਰ ਸਰੂਪ ਰੱਖਿਆ ਹੁੰਦਾ ਮਹਾਰਾਜ ਦਾ ਤੇ ਦੇਹਧਾਰੀਆਂ ਦੇ ਪੈਰਾਂ 'ਚ ਜਾ ਕੇ ਬੈਠਾ ਹੁੰਦਾ। ਸਿੱਖ ਅਖਵਾਉਣ ਵਾਲਾ ਆਪਣੇ ਆਪ ਨੂੰ। ਗੁਰੂ ਕੇ ਸਿੱਖੋ, ਆਪਣੇ ਗੁਰੂ ਦੇ ਦਰ ਦੇ ਹੁੰਦਿਆਂ, ਆਪਣੇ ਗੁਰੂ ਦਾ ਐਡਾ ਵੱਡਾ ਮਹਾਨ ਘਰ ਹੁੰਦਿਆਂ ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਰੇ ਜੀ ਨਲੱਜ ਲਾਜ ਤੋਇ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ। ਜਾਂ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਤੋ ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਮਿਰਤਕ ਕੋ ਪਾਇਓ ਤਨ ਸਾਸਾ। ਪੂਰਾ ਗੁਰੂ ਜਿਹੜਾ ਬੰਦਾ ਅੰਦਰੋਂ ਮਰ ਚੁੱਕਾ, ਡੈੱਡ ਹੋ ਚੁੱਕਾ, ਉਹਦੇ ਵਿੱਚ ਵੀ ਸਵਾਸ ਪਾ ਦਿੰਦਾ ਹੈ, ਗੁਣਾਂ ਦੇ ਸਵਾਸ ਪਾ ਦਿੰਦਾ ਹੈ। ਜਿਵੇਂ ਪਵਨ ਗੁਰੂ ਆਪਾਂ ਗੱਲ ਕੀਤੀ ਸੀ, ਪਾਣੀ ਪਿਤਾ। ਹਵਾ ਗੁਰੂ ਦਾ ਮਤਲਬ ਕੀ ਸੀ? ਜਿਵੇਂ ਹਵਾ ਸਰੀਰ ਨੂੰ ਜਿਉਂਦਾ ਰੱਖਣ ਵਾਸਤੇ ਸਾਨੂੰ ਆਕਸੀਜਨ ਮਿਲੇ ਤੇ ਅਸੀਂ ਜਿਉਂਦੇ ਹਾਂ, ਜੇ ਆਕਸੀਜਨ ਨਾ ਮਿਲੇ ਤੇ ਬੰਦਾ ਡੈੱਡ ਆ। ਕੋਵਿਡ ਵਿੱਚ ਵੇਖਿਆ ਨਾ, ਵੱਡੇ ਵੱਡੇ ਸ਼ਹਿਰਾਂ ਵਿੱਚ ਲੋਕਾਂ ਨੂੰ ਆਕਸੀਜਨ ਦੀ ਸਮੱਸਿਆ ਆਈ ਬਹੁਤ ਵੱਡੀ, ਸਾਹ ਲੈਣ ਵਿੱਚ ਦਿੱਕਤ ਆਈ, ਆਕਸੀਜਨਾਂ ਦੇ ਸਿਲੰਡਰਾਂ ਦੀਆਂ ਸੇਵਾਵਾਂ ਕੀਤੀਆਂ ਗਈਆਂ। ਬੰਦੇ ਨੂੰ ਸਾਹ ਨਹੀਂ ਆਏਗਾ ਤੇ ਬੰਦਾ ਖਤਮ। ਹਮ ਆਦਮੀ ਹਾਂ ਇੱਕ ਦਮੀ। ਜਿਵੇਂ ਸਰੀਰ ਨੂੰ ਜਿਉਂਦਾ ਰੱਖਣ ਲਈ ਆਕਸੀਜਨ ਜ਼ਰੂਰੀ ਹੈ, ਮਨ ਨੂੰ ਜਿਉਂਦਾ ਰੱਖਣ ਲਈ ਇੱਦਾਂ ਗੁਰੂ ਦਾ ਗਿਆਨ, ਗੁਰੂ ਦੀ ਸਿੱਖਿਆ ਜ਼ਰੂਰੀ ਹੈ। ਜੇ ਮਨ ਨੂੰ ਗੁਰੂ ਦੀ ਸਿੱਖਿਆ ਨਹੀਂ ਮਿਲੇਗੀ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਮਿਰਤਕ ਕੋ ਪਾਇਓ ਤਨ ਸਾਸਾ, ਜਿਹੜਾ ਅੰਦਰੋਂ ਮਰ ਚੁੱਕਾ ਸੀ, ਗੁਰੂ ਜੀ ਉਹਦੇ ਵਿੱਚ ਗੁਣਾਂ ਦੇ ਸਵਾਸ ਪਾ ਦਿੰਦੇ ਨੇ। ਮਿਰਤਕ ਕੋ ਪਾਇਓ ਤਨ ਸਾਸਾ, ਬਿਛਰਤ ਆਣ ਮਿਲਾਇਆ। ਜਿਹੜਾ ਅੰਦਰੋਂ ਵਿਛੜ ਚੁੱਕਾ ਸੀ ਗੁਰੂ ਨਾਲੋਂ, ਜਿਹੜਾ ਗੁਰੂ ਨਾਲੋਂ ਦੂਰੀ ਬਣਾ ਚੁੱਕਾ ਸੀ, ਪਰਮੇਸ਼ਰ ਨਾਲੋਂ ਉਹਦਾ ਲਿੰਕ ਟੁੱਟ ਚੁੱਕਾ ਸੀ। ਮਿਰਤਕ ਕੋ ਪਾਇਓ ਤਨ ਸਾਸਾ, ਬਿਛਰਤ ਆਣ ਮਿਲਾਇਆ। ਪਸ਼ੂ ਪ੍ਰੇਤ ਮੁਗਧ ਭੈ ਸ਼ਰੋਤੇ। ਬੰਦੇ ਦੇ ਅੰਦਰ ਬਿਰਤੀਆਂ ਨੇ, ਪਸ਼ੂ ਬਿਰਤੀ ਹੈ, ਪ੍ਰੇਤ ਬਿਰਤੀ, ਇਹ ਬਿਰਤੀਆਂ ਨੇ ਸਾਧ ਸੰਗਤ ਜੀ।